ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਨੀਵਾਲ ਖੁਰਦ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ। ਬਰਨਾਲੇ ਤੋਂ ਰਾਏਕੋਟ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ ਦੋਸਤੋ, ਤਾਂ ਇਸ ਸਾਈਡ ਦਾ ਇਹ ਪਿੰਡ ਆਉਂਦੇ ਆ। ਇਹਦੇ ਨੇੜ ਦਾ ਪਿੰਡ ਦਵਾਨੇ ਹੈ, ਗੈਲ ਪਿੰਡ ਇਹਦੇ ਨੇੜ ਹੈ। ਮਹਿਲ ਕਲਾਂ ਤੋਂ ਸੜਕ ਸਿੱਧੀ ਛੀਨੀਵਾਲ ਖੁਰਦ ਨੂੰ ਆਉਂਦੀ ਹੈ, ਰਾਏਕੋਟ ਵੀ ਇਹਦੇ ਨੇੜ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਕਾਫੀ ਪਸ਼ੂ ਇਹਦੇ ਕੋਲ ਰੱਖੇ ਹੋਏ ਆ। ਅੱਜ ਅਸੀਂ ਇੱਕ ਗਾਂ ਦੀ ਵੀਡੀਓ ਬਣਾ ਰਹੇ ਹਾਂ ਤੇ ਇਹਨੂੰ ਬਾਹਰ ਕੱਢ ਲਿਆ ਕਿਉਂਕਿ ਤਾਜ਼ੀ ਸੂਈ ਆ ਤੇ ਅੰਦਰ ਜਗ੍ਹਾ ਤੰਗ ਹੈ, ਫਿਰ ਤੋਰ ਕੇ ਦਿਖਾਉਣਾ ਪਸ਼ੂ ਔਖਾ ਹੋ ਜਾਂਦਾ। ਵੀਡੀਓ ਦੀ ਸ਼ੁਰੂਆਤ ਕਰਾਂਗੇ, ਇਹਦੇ ਬਾਰੇ ਡਿਟੇਲ ਪੁੱਛਾਂਗੇ, ਪਰ ਇੱਕ ਬੇਨਤੀ ਪਹਿਲਾਂ ਹੀ ਹਰੇਕ ਵੀਡੀਓ 'ਚ ਹੁੰਦੀ ਆ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਮਾਲਕ ਦੇ ਘਰੇ ਦੋ ਟਾਈਮ ਤਿੰਨ ਟਾਈਮ ਕਰ ਲਿਆ ਕਰੋ। ਜਦੋਂ ਤੁਹਾਡੀ ਤਸੱਲੀ ਹੋ ਜਾਂਦੀ ਫੇਰ ਖੋਲਿਆ ਕਰੋ, ਉਦੋਂ ਬਾਅਦ 'ਚ ਫਿਰ ਕੋਈ ਰੌਲਾ ਨਹੀਂ ਪੈਂਦਾ। ਸੋ ਆਪਾਂ ਇਹ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਛੋਟੀ ਵੱਛੀ ਵੀ ਨਾਲ ਬਾਈ ਖੋਲ ਲਿਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦੇਣੀ ਹੈ। ਇਹ ਗਾਂ ਬਹੁਤ ਚੰਗੀ ਦੋਸਤੋ ਤੇ ਤਾਜ਼ੀ ਸੂਈ ਵੀ ਹੈ। ਆਓ ਡਿਟੇਲ ਪਹਿਲਾਂ ਇਹਦੇ ਬਾਰੇ ਪੁੱਛੀਏ, ਫਿਰ ਵੱਛੀ ਜਾਂ ਵੱਛੀ ਬਾਰੇ ਪਹਿਲਾਂ ਜਾਣਕਾਰੀ ਲੈ ਕੇ ਫਿਰ ਗਾਂ ਦਿਖਾਉਣੇ ਆ।
ਇੱਥੇ ਬੰਨ ਦੇ।
ਰਮਨਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਰਮਨ ਬਾਈ, ਅੱਜ ਆਪਣੇ ਕੋਲ ਦੋ ਨਗ ਆਪਾਂ ਵੇਚਣੇ ਆ ਹਨਾ?
ਹਾਂਜੀ।
ਪਹਿਲਾਂ ਵੱਛੀ ਬਾਰੇ ਹੀ ਦੱਸ ਦੀ ਬਾਈ, ਕਿੰਨੀ ਕੁ ਉਮਰ ਆ ਵੱਛੀ ਦੀ ਛੋਟੀ ਦੀ?
ਇਹਦੀ ਨੌਂ ਕੁ ਮਹੀਨੇ ਦੀ ਉਮਰ ਆ ਬਾਈ।
ਨੌ ਮਹੀਨੇ ਉਮਰ ਹੈ, ਠੀਕ ਹੈ। ਕੀ ਰੇਟ 'ਚ ਦੇ ਦਿਆਂਗੇ ਬਾਈ ਇਹ ਆਪਾਂ?
ਫੋਨ ਤੇ ਕਰ ਲੈਣ, ਜੈਨੂਅਨ ਰੇਟ 'ਚ ਹੀ ਦੇ ਦਾਂਗੇ ਯਾਰ।
ਇਸ ਗਾਂ ਦੀ ਤਾਂ ਨਹੀਂ ਹੈ ਇਹ?
ਨਹੀਂ ਜੀ, ਇਸ ਗਾਂ ਦੀ ਹਾਂਜੀ
ਵੈਸੇ ਆ ਹੋਰ ਹੈ ਨਾ, ਠੀਕ ਹੈ ਬਾਈ। ਘੁਮਾਈ ਇਹਨੂੰ ਵੱਛੀ ਨੂੰ, ਬਸ ਇਹਨੂੰ ਵੜ ਕੇ ਅੰਦਰ ਹੀ ਬੰਨੇ। ਦੋਸਤੋ ਚਾਰ ਹੀ ਥਣ ਹੈ, ਵਾਈਟ ਰੰਗ ਦੀ ਵੱਛੀ, ਨੌ ਕੁ ਮਹੀਨੇ ਉਮਰ ਹੈ।
ਹੈ, ਜੁਪੀਟਰ ਦੀ ਆ ਇਹ, A B S ਦੇ ਜੁਪੀਟਰ ਦੀ ਆ।
ਹਾਂ ਬਾਈ, ਠੀਕ ਹੈ। A B S ਦੇ ਜੁਪੀਟਰ ਬੁੱਲ ਦੀ ਦੋਸਤੋ ਇਹ ਵੱਛੀ ਘਰੇ ਰੱਖੀ ਹੋਈ ਹੈ, ਗਾਵਾਂ ਦੇ ਵਿੱਚੋਂ ਹੈ, ਇਸ ਗਾਂ ਦੀ ਨਹੀਂ ਜਿਹੜੀ ਗਾਂ ਤੁਹਾਨੂੰ ਨਾਲ ਦਿਖਾ ਰਹੇ ਹਾਂ। ਲੈ ਜਾ ਬਾਈ ਅੰਦਰ। ਸੋ ਇਹਦਾ ਰੇਟ ਬਾਈ ਫੋਨ ਤੇ ਰੱਖੂਗਾ ਦੋਸਤੋ, ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਬਾਈ ਇਹ ਗਾਂ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਪੀ ਇਹ?
ਇਹ ਦੂਸਰਾ ਸੂਆ ਬਾਈ,
ਕਿੰਨਾ ਕੁ ਚਿਰ ਹੋ ਗਿਆ ਅੱਜ ਸੂਈ ਨੂੰ?
ਕੱਲ ਸ਼ਾਮ ਦੀ ਸੂਈ ਵੀ ਆ ਬਾਈ ਜੀ।
ਕੱਲ ਸ਼ਾਮ ਨੂੰ ਸੂਈ ਹੈ।
ਹਾਂਜੀ ਹਾਂ।
ਦੁੱਧ ਦਾ ਕੀ ਰਿਕਾਰਡ ਆ ਬਾਈ ਰਮਨ ਇਹਦਾ?
ਦੁੱਧ ਲਾਸਟ ਈਅਰ ਵੀਰੇ ਚਾਲੀ ਪਲੱਸ ਦਿੰਦੀ ਰਹੀ ਆ ਪਲੂਣ ਵੱਛੀ।
ਪਹਿਲੇ ਸੂਏ ਚਾਲੀ ਪਲੱਸ ਦਿੱਤਾ ਹੈ, ਠੀਕ ਹੈ। ਹਜੇ ਤਾਂ ਫਿਰ ਇਹ ਕੱਲ ਹੀ ਸੂਈ ਹੈ ਤੇ ਇਹਨੇ ਬੱਚਾ ਕੀ ਦਿੱਤਾ ਬਾਈ?
ਬੱਚਾ ਦਿੱਤਾ ਵੀਰੇ, ਮੇਲ ਕਾਫ ਆ।
ਮੇਲ ਕਾਫ ਹੈ, ਠੀਕ ਹੈ। ਇਹਦਾ ਕੋਈ ਸੀਮਨ ਦੀ ਡਿਟੇਲ ਪਤਾ ਹੈ ਆਪ ਕਿਹੜੇ ਸੀਮਨ ਦੀ ਹੈ?
ਆਪ ਇਹ ਗਲੈਕਸੀ ਦੀ ਆ ਬਾਈ ਜੀ।
ਗਲੈਕਸੀ ਦੀ ਹੈ, ਠੀਕ ਹੈ। ਸੋ ਦੋਸਤੋ ਇਹ ਗਲੈਕਸੀ ਬੁੱਲ ਦੀ ਵੱਛੀ, ਦੂਜਾ ਸੂਆ ਇਹ ਗਾਂ ਸੂਈ ਵੀ ਹੈ। ਥਣ ਹੱਥੀਂ ਚੁਆਈ ਵਾਲਾ, ਵੈਸੇ ਮਸ਼ੀਨ ਤੇ ਵੀ ਚੱਲਣਾ ਹੈ। ਦੁੱਧ ਚਾਲੀ ਕਿਲੋ ਪਹਿਲਾਂ ਨੇ ਪਾਇਆ ਹੈ, ਦੂਜਾ ਸੂਆ, ਪੱਕੇ ਥਾਂ ਤੇ ਬੱਝੀ ਰਹਿੰਦੀ ਹੈ, ਇਹ ਗੱਲ ਧਿਆਨ ਚ ਲਿਆ ਦੇ। ਅੰਦਰ ਬਾਈ ਕੋਲ ਸਾਰਾ ਥਾਂ ਪੱਕਾ ਹੈ, ਜਿਹੜਾ ਵੀਰ ਆਊਗਾ ਦੇਖਣ ਉਹਨੂੰ ਪਤਾ ਲੱਗੂਗਾ। ਬਾਈ ਤੋਰ ਦੇ, ਐ ਨੂੰ ਤੋਰ ਦੇ। ਸੋ ਦੇਖੋ ਇਹਦਾ ਢਾਂਚਾ ਦੋਸਤੋ, ਇਹ ਤਾਜੀ ਸੂਈ ਵੀ ਗਾਂ, ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਸਟਰਕਚਰ ਦੇਖ ਲਓ ਇਹਦਾ। ਰੇਟ ਇਹਦਾ ਬਾਈ ਕੀ ਰਹੂਗਾ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ।
ਰੇਟ ਇਹਦਾ ਵੀ ਫੋਨ ਤੇ ਹੀ ਰੱਖਾਂਗੇ, ਠੀਕ ਹੈ। ਤੋਰ ਦਿਓ ਬਾਈ ਅੱਗੇ ਨੂੰ, ਮਾੜਾ ਅੱਗੋਂ ਘੁਮਾ ਲਓ।
ਸੋ ਦੋਸਤੋ ਇਹ ਬਾਹਰ ਥੋੜੀਆਂ ਮੱਖੀਆਂ ਵੀ ਹੈ ਘਾਹ ਦੇ ਵਿੱਚ, ਕਿਉਂਕਿ ਖੜੀ ਹੈ ਗਾਂ। ਤੇ ਸਟਰਕਚਰ ਦੇਖੋ, ਅੱਗੇ ਨੂੰ ਸਿੱਧੀ ਕਰਕੇ ਲੈ ਜਾਓ ਬਾਈ ਕਿਰਾਂ, ਸੜਕ ਕੋਲੋਂ ਇਧਰੋਂ ਘੁਮਾ ਲਿਓ ਵਾਪਸ। ਸੋ ਢਾਂਚਾ ਦੇਖੋ ਦੋਸਤੋ ਗਾਂ ਦਾ, ਬੜੀ ਤਕੜੀ ਗਾਂ, ਖੁੱਲੇ ਡੁੱਲੇ ਸਟਰਕਚਰ ਦੀ ਹੈ ਤੇ ਪੂਰੀ ਚੰਗੀ ਤਿਆਰ ਹੋਈ ਵੀ ਹੈ। ਜੇ ਕੋਈ ਭਰਾ ਫਾਰਮ ਦਾ ਕੰਮ ਕਰਦਾ ਹੈ ਜਾਂ ਨਵਾਂ ਕੰਮ ਸ਼ੁਰੂ ਕਰਨਾ ਤਾਂ ਜ਼ਰੂਰ ਸੋਚ ਸਕਦਾ, ਦੇਖ ਸਕਦਾ। ਬਾਕੀ ਮੈਂ ਹਰੇਕ ਵੀਡੀਓ 'ਚ ਬੇਨਤੀ ਵਾਰ-ਵਾਰ ਇਸ ਕਰਕੇ ਕਰਦਾ ਰਹਿੰਦਾ ਹੁੰਦਾ ਵੀ ਤਸੱਲੀ ਕਰ ਲਿਆ ਕਰੋ, ਕਿਉਂਕਿ ਅਸੀਂ ਵੀਡੀਓ ਦਿਖਾਉਣੇ ਆ, ਉਹਦੇ 'ਚ ਆਲ ਓਵਰ ਪਸ਼ੂ ਦਿਖਾ ਦੇਈਦਾ। ਬਾਕੀ ਪਾਸ ਥਣਾਂ ਵੱਲੋਂ, ਢਾਂਚੇ ਵੱਲੋਂ, ਜਿੱਥੋਂ ਵੀ ਤੁਹਾਨੂੰ ਕੋਈ ਚੀਜ਼ ਪਰਖ ਕਰਨ ਦੀ ਲੋੜ ਲੱਗਦੀ ਉਹ ਤੁਸੀਂ ਕਰਨੀ ਹੁੰਦੀ ਹੈ। ਸੋ ਥਣ ਦੇ ਸਾਈਜ਼ ਦੀ ਜੇ ਗੱਲ ਕਰੀਏ ਉਹ ਵੀ ਤੁਸੀਂ ਦੇਖ ਸਕਦੇ ਹੋ, ਮੱਖ ਕਾਫੀ, ਕਿਉਂਕਿ ਬਾਹਰ ਗਾਂ ਕੱਢੀ ਵੀ ਉਹਦੇ ਕਰਕੇ ਆ ਗਿਆ ਉੱਤੇ। ਰਮਨ ਬਾਈ ਐਂ ਕਢਾਇਓ ਗੇੜੇ ਇੱਕ ਦੋ ਸੜਕ ਵਾਲੇ ਪਾਸੇ ਨੂੰ ਫੇਰ ਲਿਜਾਇਓ। ਨਾ ਤਾਂ ਮੋਟੀਆਂ ਗਾਵਾਂ ਚ ਆਉਂਦੀ ਹੈ ਦੋਸਤੋ ਤੇ ਨਾ ਇਹ ਲਿੱਸੀ ਹੈ। ਬੀ ਸੀ ਐਸ ਬਹੁਤ ਵਧੀਆ ਦਿਸਦਾ ਹੈ। ਸੋ ਸਟਰਕਚਰ ਇਹਦਾ ਤੁਸੀਂ ਦੇਖ ਲਓ। ਘਾਹ ਦਾ ਲਾਲਚ ਦੋਸਤੋ ਗਾਂ ਨੂੰ ਹੈ, ਕਿਉਂਕਿ ਇੱਥੇ ਹਰੇ ਵਾਈ ਹੈ ਤਾਂ ਉਹ ਪਸ਼ੂ ਚਰਦਾ। ਤੋਰ ਦਿਓ ਬਈ ਅੱਗੇ ਨੂੰ ਮਾੜਾ ਖਿੱਚੀ ਚੱਲੋ।
ਹੱਕ ਦੋ ਮੜੀ ਵਿੱਚ
ਸੋ ਦੇਖੋ ਤੁਸੀਂ ਇਹਦਾ ਢਾਂਚਾ, ਇੱਕ ਬਹੁਤ ਸੋਹਣੀ ਗਾਂ ਤੁਹਾਨੂੰ ਜਿਹੜੀ ਇਸ ਵੀਡੀਓ 'ਚ ਦਿਖਾ ਰਿਹਾ। ਪੱਕੇ ਪੱਕੇ ਜਿਹੇ 'ਚ ਬਾਈ ਸਾਫ਼-ਸਾਫ਼ ਥਾਂ 'ਚ ਤੋਰ ਦਿਓ ਐਂ।
ਵਾਲੀ ਤੋਰ ਤੇ ਪੁੱਤ
ਸੋ ਫੇਰ ਦੇਖ ਲਓ ਤੁਸੀਂ, ਜਿਹਨੂੰ ਗਾਂ ਪਸੰਦ ਆਉਂਦੀ ਆ ਤਾਂ ਸੰਪਰਕ ਤੁਸੀਂ ਕਰ ਲਓ ਜੇ। ਬੜੀ ਚੰਗੀ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ, ਕੱਲ੍ਹ ਹੀ ਸੂਈ ਹੈ। ਇਹਦੀਆਂ ਗੱਭਣ ਦੀਆਂ ਵੀਡੀਓ ਵੀ ਸਾਰੀਆਂ ਬਾਈ ਕੋਲ ਹੋਣਗੀਆਂ, ਕਿਉਂਕਿ ਮੈਨੂੰ ਵੀ ਵੀਰ ਭੇਜਦਾ ਰਿਹਾ। ਸੋਚਿਆ ਸੀ ਵੀ ਪੂਰੀ ਭਰੀ ਤੇ ਉੱਤੇ ਇਹਦੀ ਵੀਡੀਓ ਕਰਦੇ ਆ ਗੱਭਣ ਗੱਭਣ ਦੀ, ਪਰ ਕੱਲ੍ਹ ਇਹਨੇ ਬੱਚੇ ਨੂੰ ਜਨਮ ਦਿੱਤਾ ਤੇ ਕੱਲ੍ਹ ਇਸ ਸਾਈਡ ਦਾ ਸਬੱਬ ਨਹੀਂ ਬਣ ਸਕਿਆ। ਮੈਂ ਹਵਾਨਾ ਤੁਹਾਨੂੰ ਦੋਸਤੋ ਜੇ ਦਿਖਾਵਾਂ, ਇਹਦੀ ਅਗਾੜੀ ਦੇਖ ਲਓ। ਵੈਸੇ ਮੱਖ ਬਹੁਤ ਬੈਠਾ ਕਿਉਂਕਿ ਘਾਹ ਇੱਧਰ ਹੈਗਾ ਜਿੱਧਰ ਪਸ਼ੂ ਨੂੰ ਬਾਹਰ ਕੱਢਿਆ, ਉਹਦੇ ਕਰਕੇ ਹਵਾਨੇ ਤੇ ਬੈਠਦੇ ਆ ਜਿਹੜੀਆਂ ਮੱਖੀਆਂ ਮੋਟੀਆਂ। ਇਧਰੋਂ ਵੀ ਹਵਾਨਾ ਤੁਸੀਂ ਦੇਖਿਓ।
ਮੂਹਰੇ ਖੜ ਪੁੱਤ,
ਹਾਂ ਬਾਈ ਇਹ ਉੱਡਣਾ ਨਹੀਂਗਾ, ਇੱਧਰ ਨੂੰ ਕੱਢ ਲਓ ਫੇਰ ਬਸ ਆਪਾਂ ਸਾਈਡ ਤੋਂ ਦਿਖਾਉਣੀਗਾ।
ਉਹ ਤੇ ਮਾੜਾ ਹੀ ਬੰਨ ਲੈਨੇ ਆ ਉਹਦੇ ਨਾਲ।
ਸੋ ਇਹਦਾ ਬੜਾ ਚੰਗਾ ਹਵਾਨਾ ਦੋਸਤੋ ਅੱਗੋਂ ਵੀ ਦਿਸਦਾ, ਇਸ ਸਾਈਡ ਤੋਂ ਹਵਾਨਾ ਤੁਹਾਨੂੰ ਇਹਦਾ ਮੈਂ ਦਿਖਾਉਣਾ। ਸੋ ਇਹ ਰੁੱਖ ਆ ਦੋਸਤੋ ਇਸ ਗਾਂ ਦਾ।
ਹੱਥ ਮਾਰੀ ਚੱਲ ਪਹਿਲਾਂ ਮੱਖੀਆਂ ਝਾੜ ਦੇ। ਓਏ ਖੜ ਜੂ ਖੜ ਜੂ,
ਸੋ ਬੜੀ ਸੋਹਣੀ ਅਗਾੜੀ ਦੋਸਤੋ ਇਹਦੀ, ਅੱਗੇ ਨੂੰ ਵੀ ਹਵਾਨਾ ਚੰਗਾ।
ਫੜ ਕੇ ਰੱਖ ਇੱਥੋਂ ਭੂਰ ਕੇ
ਛੱਡ ਲਾ ਬਾਈ ਇਧਰੋਂ, ਨਿੰਮ ਨਾਲੋਂ ਛੱਡ ਲਾ, ਤੋਰ ਲਓ ਐ ਨੂੰ ਫੇਰ ਬਸ ਬੱਚੇ ਤੇ ਲੈ ਚਲੋ, ਨਹੀਂ
ਬੱਚੇ ਦੇ ਲੈ ਜਾ।
ਸੋ ਹਵਾਨਾ ਫੇਰ ਹੁਣ ਤੁਸੀਂ ਜਾਂਦੀ ਗਾਂ ਦਾ ਦੇਖ ਲਓਗੇ।
ਇਹਨੇ ਇਸ ਵਾਰ ਵੱਛੇ ਨੂੰ ਜਨਮ ਦਿੱਤਾ। ਬਾਕੀ ਜੇ ਕਰਮ ਵਾਲੀ ਇਹ ਵੱਛੀਆਂ ਦੇਊਗੀ ਕਿਸੇ ਵੀ ਫਾਰਮ ਦੇ ਵਿੱਚ ਤਾਂ ਟੌਪ ਦੀ ਬਰੀਡ ਤਿਆਰ ਹੋ ਜਾਣੀ ਹੈ। ਥਣ ਹੱਥੀਂ ਚੁਆਈ ਵਾਲੇ ਵੀ ਆ, ਪਰ ਇੰਨਾ ਦੁੱਧ ਜਿਹੜਾ ਉਹ ਨੇਚਰਲੀ ਆ ਵੀ ਆਪਾਂ ਨੂੰ ਮਸ਼ੀਨ ਦੇ ਨਾਲ ਹੀ ਮਿਲਕਿੰਗ ਕਰਨੀ ਪੈਣੀ ਹੈ। ਸੋ ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਬਾਈ ਕਹਿੰਦਾ ਵੀ ਮੇਰੇ ਕੋਲ ਪਹਿਲਾਂ ਨੇ ਚਾਲੀ ਕਿਲੋ ਦੁੱਧ ਦਿੱਤਾ, ਐਤਕੀ ਸੂਆ ਇਹ ਦੂਜਾ ਸੂਪੀ ਹੈ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ, ਜਿਹਨੂੰ ਇਹ ਗਾਂ ਜੱਚਦੀ ਹੈ ਦੋਸਤੋ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਵੱਛੀ ਸ਼ੁਰੂ ਚ ਦਿਖਾਤੀ ਹੈ, ਉਹਦੇ ਲਈ ਕੰਟੈਕਟ ਬਾਈ ਨਾਲ ਤੁਸੀਂ ਕਰ ਸਕਦੇ ਹੋ। ਰੇਟ ਦੋਨਾਂ ਪਸ਼ੂਆਂ ਦੇ ਜਿਹੜਾ ਬਾਈ ਨੇ ਫੋਨ ਦੇ ਉੱਤੇ ਹੀ ਰੱਖੇ ਹੋਏ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਰੋਕ ਲਓ, ਰੱਖ ਲਓ ਬਾਈ ਬੱਚਾ, ਘੁਮਾ ਲਿਓ ਵਾਪਸ, ਬਸ ਘਰ ਵੱਲ ਨੂੰ ਲੈ ਜਾ, ਲੈ ਚੱਲ ਪਾ। ਰੋਕ ਲਓ, ਰੱਖ ਲਓ ਬਾਈ ਬੱਚਾ, ਘੁਮਾ ਲਿਓ ਵਾਪਸ।